ਗਗਨ ਫੂਲ ਜੀ।
ਵੈਸੇ ਤਾਂ ਕਵਿਤਾ ਲਿਖਦੇ ਨਹੀਂ, ਵਾਰਤਕ ਲਿਖਦੇ ਆ, ਪਰ ਵੱਡੇ ਵੀਰ ਸਿਕੰਦਰ ਚੰਦ ਭਾਂਜੀ ਦੀ ਫਰਮਾਇਸ਼ ਤੇ ਹੁਣੇ ਹੁਣੇ ਤਿਆਰ ਕੀਤੀ ਇੱਕ ਛੋਟੀ ਜਿਹੀ ਨਜ਼ਮ। ਹੁਣੇ ਹੁਣੇ। ਕਵਿਤਾ ਆ ਕੇ ਗਾ ਲੈਂਦਾ ਹਾਂ, ਕਵਿਤਾ ਆ ਕੇ ਗਾ ਲੈਂਦਾ ਹਾਂ, ਤਲਵੰਡੀ ਗੇੜਾ ਲਾ ਲੈਂਦਾ ਹਾਂ। ਗ਼ਜ਼ਲ ਜਦੋਂ ਤੂੰ ਕਹਿਣਾ ਸੱਜਣਾ, ਗ਼ਜ਼ਲ ਜਦੋਂ ਤੂੰ ਕਹਿਣਾ ਸੱਜਣਾ, ਆਪਣਾ ਦਰਦ ਸੁਣਾ ਲੈਂਦਾ ਹਾਂ। ਸੋਹਣੇ ਸੋਹਣੇ ਸਾਹਿਤਕਾਰਾਂ ਨੂੰ ਮਿਲ ਕੇ, ਸੋਹਣੇ ਸੋਹਣੇ ਸਾਹਿਤਕਾਰਾਂ ਨੂੰ ਮਿਲ ਕੇ ਆਪਣਾ ਮਨ ਪਰਚਾ ਲੈਂਦਾ ਹਾਂ। ਗੁਰੂ ਕੀ ਨਗਰੀ ਦਰਸ਼ਨ ਕਰਕੇ, ਗੁਰੂ ਕੀ ਨਗਰੀ ਦਰਸ਼ਨ ਕਰਕੇ ਆਪਣੇ ਪਾਪ ਘਟਾ ਲੈਂਦਾ ਹਾਂ। ਵੰਨ ਸੁਵੰਨੀਆਂ ਫੋਟੋਆਂ ਖਿੱਚ ਕੇ, ਵੰਨ ਸੁਵੰਨੀਆਂ ਫੋਟੋਆਂ ਖਿੱਚ ਕੇ ਫੇਸਬੁੱਕ ਤੇ ਪਾ ਲੈਂਦਾ ਹਾਂ। ਆਖਰੀ ਹੈ ਜੀ, ਕਵੀ ਦਰਬਾਰਾਂ ਦਾ ਹਿੱਸਾ ਬਣ ਕੇ, ਇਸ ਕਵੀ ਦਰਬਾਰਾਂ ਦਾ ਹਿੱਸਾ ਬਣ ਕੇ ਵਾਹ ਵਾਹ ਬੜੀ ਕਰਾ ਲੈਂਦਾ ਹਾਂ, ਵਾਹ ਵਾਹ ਬੜੀ ਕਰਾ ਲੈਂਦਾ ਹਾਂ।